ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਆ ਰਹੀ ਹੈ ਪਟਿਆਲਾ ਤੋਂ ਜੀ ਹਾਂ ਦੋਸਤੋ ਜਿੱਥੇ ਪੁਲਿਸ ਅਤੇ ਗੈਂਗਸਟਰ ਦੇ ਵਿੱਚ ਮੁਕਾਬਲਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਮੇਰੀ ਜਾਣਕਾਰੀ ਦੇ ਮੁਤਾਬਿਕ ਪਟਿਆਲਾ ਦੇ ਰਾਜਪੁਰਾ ਦੇ ਵਿੱਚ ਸਪੈਸ਼ਲ ਸੈੱਲ ਦੇ ਨਾਲ ਗੈਂਗਸਟਰ ਦਾ ਮੁਕਾਬਲਾ ਹੋਇਆ ਹੈ ਅਤੇ ਇਸ ਦੌਰਾਨ ਗੈਂਗਸਟਰ ਦੇ ਲੱਤ ਵਿੱਚ ਗੋਲੀ ਵੀ ਲੱਗੀ ਹੈ ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਇਹ ਗੈਂਗਸਟਰ ਬੰਬੀਆ ਗਰੁੱਪ ਦਾ ਹੈ ਕਹਿੰਦਾ ਵੀ ਇਹ ਕਿ ਰਾਜਪੁਰਾ ਦੇ ਵਿੱਚ ਸਪੈਸ਼ਲ ਸੈੱਲ ਨੇ ਨਾਕਾ ਲਗਾ ਕੇ ਗੈਂਗਸਟਰ ਨੂ ਰੁਪਿਆ ਤਾਂ ਹੀ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਇਸੇ ਦੌਰਾਨ ਫਾਇਰਿੰਗ ਹੋਈ ਇਸ ਫਾਇਰਿੰਗ ਦੇ ਵਿੱਚ ਗੈਂਗਸਟਰ ਦੇ ਲਤ ਵਿੱਚ ਗੋਲੀ ਲੱਗੀ ਪੁਲਿਸ ਨੇ ਦੱਸਿਆ ਹੈ ਕਿ ਉਹਨਾਂ ਦੇ ਵੱਲੋਂ ਇਸ ਨੂੰ ਆਤਵਾਦੀ ਦਖਲ ਕਰਵਾਇਤਾ ਗਿਆ ਹੈ ਅਤੇ ਇਹ ਗੈਂਗਸਟਰ ਬੰਗਾਲਾ ਗਰੁੱਪ ਦਾ ਸੋਧਿਆ ਜਾ ਰਿਹਾ ਹੈ ਸੁਣਾਈ ਸੀ ਇਨਚਾਰਜ ਸਪੈਸ਼ਲ ਸੈੱਲ ਪਟਿਆਰੇ ਰਾਜਪੁਰਾ ਕੋ ਤੇਜਿੰਦਰ ਸਿੰਘ ਕੋ ਸਟੇਚੂ ਤੇ ਸੈਂਕਾ ਵੀ ਇਹਨੂੰ ਕਹਿ ਦਿੰਦੇ ਕਿ ਇਹ ਇਧਰ ਰਾਜਪੁਰਾ ਸਾਈਡ ਤੇ ਜਿਹੜੇ ਫਲੈਟਸ ਨੇ ਉਹਨਾਂ ਦੇ ਪਾਸੇ ਟਰੈਵਲ ਕਰ ਰਹੇ ਸੋ ਜੇ ਨਾਕਾਬੰਦੀ ਕੀਤੀ ਜਾਵੇ ਇਹਨੂੰ ਕਾਬੂ ਕੀਤਾ ਜਾ ਸਕਦਾ ਉਸ ਦੀ ਲੜੀ ਵਿੱਚ ਇੱਥੇ ਨਾਕਾਬੰਦੀ ਕੀਤੀ ਗਈ ਸੀ ਸਿਵਲ ਚ ਵੀ ਬੰਦੇ ਸੀਗੇ ਯੂਨੀਫਾਰਮ ਚ ਵੀ ਸੀਗੇ ਤਾਂ ਕਿ ਇਹਨੂੰ ਰੋਕ ਕੇ ਤੇ ਇਹਦੇ ਤੋਂ ਅਸੀਂ ਚੈੱਕ ਕਰ ਸਕੀਏ ਸਾਡੇ ਕੋਲ ਇਹ ਵੀ ਇਨਫੋਰਮੇਸ਼ਨ ਸੀ ਕਿ ਇਹਦੇ ਕੋਲ ਕੁਝ ਐਨਡੀਪੀਐਸ ਦਾਦੀ ਕੰਟਰਾਬੈਂਡ ਵੀ ਹੈਗਾ ਗੋਰੀਆਂ ਵਗੈਰਾ ਤੇ ਨਾਲ ਵੈਪਨ ਵੀ ਹੋ ਸਕਦਾ ਸੋ ਉਸ ਕਰਕੇ ਇੱਥੇ ਨਾਕਾਬੰਦੀ ਕੀਤੀ ਗਈ ਸੀ ਜੋ ਨਾਕਾਬੰਦੀ ਤੇ ਪਹੁੰਚਿਆ ਤੇ ਇੰਨੇ ਪੁਲਿਸ ਵੱਲ ਫਾਇਰ ਕੀਤਾ ਪੁਲਿਸ ਨੂੰ ਵੇਖ ਕੇ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਸ ਤੇ ਫਿਰ ਜਦੋਂ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਉੱਤੇ ਵਿੱਚ ਫਾਇਰ ਲੱਗਾ ਇਹਨੇ ਦੋ ਫਾਇਰ ਕੀਤੇ ਨੇ ਜਿਹੜੇ ਕਿ ਪੁਲਿਸ ਦੀ ਸਰਕਾਰੀ ਗੱਡੀ ਜਿਹੜੀ ਸਪੈਸ਼ਲ ਸੈਲ ਰਾਜਪੁਰਾ ਦੀ ਗੱਡੀ ਹੈ ਉਹਦੇ ਤੇ ਫਾਇਰ ਹੋਏ ਨੇ ਇੱਕ ਬੋਨਟ ਤੇ ਫਾਇਰ ਹੋਇਆ ਇੱਕ ਵਹੀਕਲ ਦੀ ਸਾਈਡ ਤੇ ਫਾਇਰ ਹੋਇਆ ਸੋ ਇਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਇਆ ਤੇ ਦੋ ਚੱਲੇ ਹੋਏ ਰਾਉਂਡਰ ਦੇ ਚ ਹੈਗੇ ਜਿਹੜੇ ਕਿ ਰਿਕਵਰ ਕਰਦੇ ਨੇ ਤੇ ਨਾਲ ਕੁਝ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਨਫੋਰਮੇਸ਼ਨ ਸੀਗੀ ਇਹ ਕੁਝ ਗੋਲੀਆਂ ਵਗੈਰਾ ਦੇ ਕੋਲ ਲੱਗੇ ਆ ਉਹ ਗੋਲੀਆਂ ਵੀ ਰਿਕਵਰ ਹੋਈਆਂ ਜਿਨ੍ਹਾਂ ਦੀ ਗਿਣਤੀ ਕਰਨੀ ਹੈ ਦੇ ਬਾਅਦ ਵਿੱਚ ਸੋ ਇਹਦੇ ਤੇ ਪੰਜ ਪਰਚੇ ਪਹਿਲਾਂ ਦਰਜ ਸੀਗੇ ਇੱਕ ਇਹਦੇ ਤੇ ਐਨਡੀਪੀਐਸ ਦਾ ਮਕਦਮਾ ਦਰਜ ਸੀ ਤਿੰਨ ਇਹਦੇ ਤੇ ਆਰਮਜ਼ੈਕਟ ਦੇ ਸੀ ਤੇ ਇੱਕ ਮਨੋਰ ਦਾ ਪਰਚਾ ਦਰਜ ਸੀ ਸਰ ਇਹ ਇਹਨਾਂ ਇਕੱਲੇ ਹੀ ਸੀ ਇਹ ਹਾਂ ਇਹ ਅੱਜ ਇਕੱਲਾ ਹੀ ਸੀਗਾ ਬਟ ਅਦਰਵਾਇਜ਼ ਇਹ ਬੰਮੀਹਾ ਗੈਂਗ ਨਾਲ ਅਸੋਸੀਏਟਿਡ ਤੇ ਇਹ ਉਹਨਾਂ ਦਾ ਮੇਨ ਵੈਪਨ ਸਪਲਾਈਅਰ ਵੀ ਸੀਗਾ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਆਰਮਜ਼ੈਕਟ ਦੇ ਪਰਚੇ ਨੇ ਸੋ ਪਹਿਲਾਂ ਵੀ ਤਿੰਨ ਵਾਰੀ ਇਹਦੇ ਕੋਲ ਪਰਚਾ ਕਵਰ ਹੋਏ ਨੇ ਤੇ ਹੋਰ ਵੀ ਵੈਪਨ ਲੈਂਦੇ ਉਹਨਾਂ ਨੂੰ ਸਪਲਾਈ ਕੀਤੇ ਬੰਮੀਹਾ ਗੈਂਗ ਨੂੰ ਜਿਹੜੇ ਕਿ ਅਲੱਗ-ਅਲੱਗ ਨੌਬਾਰ ਦਾਤਾ ਚੀਜ਼ ਹੋਵੇ ਸੋ ਇਹ ਬੜੀ ਵੱਡੀ ਅਚੀਵਮੈਂਟ ਹੈ ਸਪੈਸ਼ਲ ਸੈਲ ਰਾਜਪੁਰਾ ਦੀ ਅੰਡਰ ਸੁਪਰਵੀਜ਼ਨ ਆਫ ਐਸਪੀ ਡੀ ਤੇ ਆਪਣੇ ਐਸਪੀ ਸਿਟੀ ਦੇ ਬਲ ਸੋ ਇਹਨਾਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਅਰੇਸਟ ਕੀਤਾ ਤੇ ਨਾਲ ਹੀ ਨਾਲ ਰਿਕਵਰੀ ਵੀ ਹੋਈ ਸਰ ਕਿੰਨੇ ਪਰਚੇ ਸੀ ਪਹਿਲਾ 5 ਪਰਚੇ ਕੋਈ ਸਾਥੀ ਵੀ ਸੀ ਨਾਲ ਇਹਦੇ ਜਾਂ ਇਕੱਲੇ ਆ ਨਹੀਂ ਅੱਜ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਉਹ ਇਕੱਲਾ ਹੀ ਸੀਗਾ ਕਿ ਇਕੱਲਾ ਹੀ ਉੱਥੇ ਟਰੈਵਲ ਕਰ ਰਿਹਾ ਮੋਟਰਸਾਈਕਲ ਤੇ ਤੇ ਹੁਣ ਇੱਥੇ ਸਾਨੂੰ ਮਿਲਿਆ ਵੀ ਇਕੱਲਾ ਹੀ ਬਟ ਜਿਹੜਾ ਇਹਨੇ ਫਾਇਰ ਕੀਤਾ ਪੁਲਿਸ ਤੇ ਦੋ ਵਾਰੀ ਇਹਨੇ ਫਾਇਰ ਕੀਤਾ ਜੁਦੇਰੀ ਟੈਲੀਗੇਸ਼ਨ ਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਜਿਸ ਦੇ ਕਰਕੇ ਇਹ ਸੱਟ ਲੱਗੀ ਪਰ ਕਿਹੜੇ ਵੇ ਆਪਣਾ ਇਹਨੇ ਫਾਇਰ ਕਰਿਆ ਇਹਦੀ ਰਿਵਾਲਵਰ ਸੀਗੀ ਉਹ ਰਿਵਾਲਵਰ ਦੇ ਨਾਲ ਇਹਨੇ ਫਾਇਰ ਕੀਤਾ ਸਰ ਇੱਕੋ ਸੀ ਜੀ ਅਸਲਾ ਇੱਕੋ ਬਰੰਦ ਦਾ ਹਾਂ ਇੱਕੋ ਹੀ ਅਸਲਾ ਬਰੰਦ ਦਾ ਕਿੰਨੇ ਕੇ ਦਾ ਸਰ ਲਟਕੇ ਜਿਹੜਾ ਇਹ ਹੋਊਗਾ 28 30 ਸਾਲ ਦਾ ਸਰ ਜਿੰਨਾ ਕਿ ਪਤਾ ਲੱਗੇ ਕਿ ਕਿੱਥੋਂ ਦਾ ਰਹਿਣ ਵਾਲਾ ਕੋਈ ਪਤਾ ਇਹ ਸਦਰ ਰਾਜਪੁਰਾ ਦਾ ਪਿੰਡ ਹੈਗਾ ਉਪਰ ਏਡੀ ਉਪਰ ਨੇੜੀ ਉਥੇ ਦਾ ਰਹਿਣ ਵਾਲਾ ਸੋ ਇਹਨੂੰ ਅੱਜ ਇੱਥੇ ਬਾਬੂ ਕੀਤਾ। ਜਿਲੇ ਪਲੇ ਪਰਚੇ ਆਪਣੇ ਟੈਲੀ ਚੇਨ ਲੱਗੇਗਾ ਕਿ ਹੋਰ ਵੀ ਲੈ ਪਟਿਆਲੇ ਦੇ। ਸਿਰ ਬੰਬੀਹਾ ਗੈਂਗ ਦੀ ਤੁਸੀਂ ਗੱਲ ਕੀਤੀ ਕਿ ਸਿੱਧਾ ਐਸੋਸੀਏਟ ਸੀ ਜਾਂ ਕੋਈ ਅੱਗੇ। ਨਹੀਂ ਸਿੱਧਾ ਹੀ ਐਸੋਸੀਏਟ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੈਪਨ ਉਹਨਾਂ ਨੂੰ ਸਪਲਾਈ ਕਰਦਾ ਸੀਗਾ ਸੋ ਵੈਪਨ ਸਪਲਾਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਕੋਈ ਕ੍ਰਾਈਮ ਕਰਨ ਵਾਸਤੇ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਉਹ ਤਾਂ। ਸੋ ਵੈਪਨ ਇਹ ਸਪਲਾਈ ਕਰਦਾ ਸੀ ਜਿਹਦੇ ਕਰਕੇ ਕਿ ਉਹਨਾਂ ਨੇ ਕਾਫੀ ਹੋਰ ਵੀ ਪਰਚੇ ਹੀਗੇ ਜਿੱਦਾਂ ਚਲੇ ਵੈਪਨ ਸਪਲਾਈ ਕੀਤੇ। ਸੋ ਅਸੀਂ ਸਾਰੇ ਪੰਜਾਬ ਚ ਇੱਕ ਵਾਰੀ ਸਾਰਿਆਂ ਨਾਲ ਇਹ ਤਾਲਮੇਲ ਕਰਾਂਗੇ ਕਿ ਕਿਹੜੇ ਕਿਹੜੇ ਪਰਚੇ ਵਿੱਚ ਇਹਨੂੰ ਹੋਰ ਨਾਮਜ਼ਦ ਕੀਤਾ ਗਿਆ ਤੇ ਉੱਥੇ ਵੀ ਇਹਦੀ ਅਰੈਸਟ ਫਾਈਲ ਸਤਿਕਾਰ ਨਾਲ ਇਹ ਤਾਂ ਕਨਫਰਮ ਹੋਊਗਾ ਜਿਹੜੀ ਇਹ ਵਾਲਾ ਵੈਪਨ ਹੈ ਇਹ ਤਾਂ ਜੇ ਚੈੱਕ ਕਰਾਂਗੇ ਜਿਹੜੇ ਪਹਿਲਾਂ ਵੈਪਨ ਹੈ ਉਹ ਐਪੀ ਵਾਲੇ ਪਾਸੋਂ ਇਹ ਲੈ ਕੇ ਆਇਆ ਸੀ ਜਿਹੜੇ ਪਹਿਲਾਂ ਪਰਚੇ ਸਰ ਇੱਕ ਵਾਰ ਨਾਮ ਦੁਬਾਰਾ ਤੋਂ ਦੱਸ ਦਿਓ ਜੀ ਰਜਿੰਦਰ ਸਿੰਘ ਉਰਫ ਤੇਜੀ ਔਰ ਫੈਂਕਾ ਵੀ ਕਹ ਦਿੰਦੇ ਜੀ ਇਹ ਪੰਜਾਬੀ ਟੀਵੀ ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ